ਇੱਕ Sikh ਸਰਦਾਰ ਸਵਾ ਲੱਖ ਲੋਕਾਂ ਤੋਂ ਭਾਰੀ ਹੁੰਦਾ ਹੈ। ਜਦੋਂ ਸਰਦਾਰ ਖੜੇ ਹੁੰਦੇ ਨੇ ਤੇ ਫਿਰ ਸਾਰੇ ਭੱਜ ਜਾਂਦੇ ਨੇ। ਬਾਰਡਰ ਦੇ ਉੱਤੇ ਜਦੋਂ ਵੀ ਜੰਗ ਹੋਈ, ਹਮੇਸ਼ਾ ਸਰਦਾਰਾਂ ਨੂੰ ਅੱਗੇ ਕੀਤਾ ਗਿਆ, ਚਾਹੇ ਭਾਰਤ ਪਾਕਿਸਤਾਨ ਦੀ ਜੰਗ ਏ ਜਾਂ ਚਾਈਨਾ ਤੇ ਭਾਰਤ ਦੀ ਜੰਗ ਏ। ਸਰਦਾਰਾਂ ਦੇ ਕੋਲੋਂ ਚੀਨੀ ਸਰਕਾਰ ਕਿਉਂ ਡਰਦੀ ਏ, ਚੀਨੀ ਫੌਜ ਕਿਉਂ ਡਰਦੀ ਏ? ਅੱਜ ਇਸੇ ਹਵਾਲੇ ਨਾਲ ਵੀਡੀਓ ਹੈ, ਚੱਲਦੇ ਹਾਂ ਵੀਡੀਓ ਦੀ ਵੱਲ, ਫਿਰ ਕਰਨੇ ਹਾਂ ਇਸ ਤੇ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗਿੱਦੜਾਂ ਤੋਂ ਲੋਕਾਂ ਨੂੰ ਸ਼ੇਰ ਬਣਾਇਆ ਤੇ Sikh ਨੂੰ ਬੇਅੰਤੀ ਅਸਤਰਾਂ ਸ਼ਸਤਰਾਂ ਦਾ ਖਜ਼ਾਨਾ ਬਖਸ਼ਿਆ। ਵੈਸੇ ਤਾਂ ਰਹਿਤਨਾਮਿਆਂ ਵਿੱਚ Sikh ਨੂੰ ਹਰ ਸਮੇਂ ਪੰਜ ਸ਼ਸਤਰ ਆਪਣੇ ਕਮਰ ਕੱਸੇ ਰੱਖਣ ਦਾ ਹੁਕਮ ਹੈ, ਜਿਵੇਂ ਕਿਰਪਾਨ, ਕੋਰੜਾ, ਤੀਰੋ ਤੁਫੰਗੋ ਭਾਵ ਤੀਰ ਤੇ ਬੰਦੂਕ, ਤੇ ਵੱਡੋ ਰਾਮ ਜੰਗੋ ਭਾਵ ਛੋਟੀਆਂ ਤੋਪਾਂ, ਜਿਨ੍ਹਾਂ ਨੂੰ ਅੱਜ ਦੇ ਸਮੇਂ ਰੋਕਟ ਲਾਂਚਰ ਵੀ ਕਿਹਾ ਜਾਂਦਾ ਹੈ। ਪਰ ਅੰਮ੍ਰਿਤਧਾਰੀ Sikh ਨੂੰ ਹਰ ਸਮੇਂ ਸ੍ਰੀ ਸਾਹਿਬ ਵਾਹਿਗੁਰੂ ਅਕਾਲ ਪੁਰਖ ਜੀ ਦੀ ਆਦਿ ਸ਼ਕਤੀ, ਦੂਜਾ ਸਰੂਪ ਅਕਾਲ ਪੁਰਖ ਜੀ ਦਾ ਅੰਗ ਸੰਗ ਰੱਖਣ ਦੀ ਹਦਾਇਤ ਹੈ। ਇਹ ਸ੍ਰੀ ਸਾਹਿਬ ਆਪਣੀ ਤੇ ਗਊ ਗਰੀਬ ਦੀ ਰਾਖੀ ਲਈ ਗੁਰੂ ਗੋਬਿੰਦ ਸਿੰਘ ਜੀ ਦਾ ਸਿੰਘ ਹਰ ਵੇਲੇ ਅੰਗ ਸੰਗ ਰੱਖਦਾ ਹੈ। ਇਹ ਸਦਾ ਦੀ ਸਾਥਣ ਸ੍ਰੀ ਸਾਹਿਬ Sikh ਦੀ ਆਦਿ ਤੋਂ ਹੀ ਰੱਖਿਆ ਕਰਦੀ ਆ ਰਹੀ ਹੈ ਤੇ ਕਰਦੀ ਰਹੇਗੀ। ਤੇ ਐਸੀ ਹੀ ਇੱਕ ਘਟਨਾ ਬੀਤੇ ਦਿਨ ਗਿਲਵਾਨ ਦੇ ਇਲਾਕੇ ਵਿੱਚ Sikh ਫੌਜੀ ਦੇ ਨਾਲ ਵਾਪਰੀ। ਸ਼ਾਇਦ ਤੁਸੀਂ ਇਸ ਬਾਰੇ ਸੁਣਿਆ ਵੀ ਹੋਵੇ, ਪਰ ਫਿਰ ਵੀ ਤੁਸੀਂ ਅੰਤ ਤੱਕ ਦੇਖੋ, ਤੁਹਾਡੇ ਨਾਲ ਕੁਝ ਜ਼ਰੂਰੀ ਗੱਲਾਂ ਸਾਂਝੀਆਂ ਕਰਨੀਆਂ ਹਨ। ਚੀਨੀ ਫੌਜੀਆਂ ਦੇ ਨਾਲ ਝੜਪ ਤੋਂ ਬਚ ਕੇ ਆਏ ਫੌਜੀ ਸੁਰਿੰਦਰ ਸਿੰਘ ਨੇ ਉਸ ਰਾਤ ਆਪਣੇ ਪਰਿਵਾਰ ਨੂੰ ਹਸਪਤਾਲ ਤੋਂ ਫੋਨ ਕਰਦੇ ਹੋਏ ਆਖਿਆ ਕਿ ਸਾਡੀ ਚੀਨੀ ਫੌਜੀਆਂ ਦੇ ਨਾਲ ਝੜਪ ਹੋਈ ਹੈ, ਜਿਸ ਵਿੱਚ ਫੌਜੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਚੀਨੀ ਫੌਜੀਆਂ ਦੀ ਗਿਣਤੀ ਦੋ ਹਜ਼ਾਰ ਪੱਚੀ ਸੌ ਸੀ ਤੇ ਸਾਡੀ ਗਿਣਤੀ ਕੇਵਲ ਤਿੰਨ ਸੌ ਤੋਂ ਲੈ ਕੇ ਚਾਰ ਸੌ ਤੱਕ ਸੀ। ਇਸ ਝੜਪ ਵਿੱਚ ਸੁਰਿੰਦਰ ਸਿੰਘ ਨੇ ਕਿਵੇਂ ਚੀਨੀ ਫੌਜੀਆਂ ਦਾ ਮੁਕਾਬਲਾ ਕੀਤਾ ਤੇ ਬਚ ਕੇ ਨਿਕਲਿਆ, ਉਸ ਬਾਰੇ ਦੱਸਦੇ ਹੋਏ ਸੁਰਿੰਦਰ ਸਿੰਘ ਨੇ ਆਪਣੇ ਪਿਤਾ ਨੂੰ ਫੋਨ ਤੇ ਕਿਹਾ ਕਿ ਉਹ ਜ਼ਖਮੀ ਹੋ ਗਿਆ ਹੈ ਤੇ ਲੇਹ ਦੇ ਹਸਪਤਾਲ ਦੇ ਵਿੱਚ ਦਾਖਲ ਹੈ। ਸਾਡੇ ਤੇ ਚੀਨੀ ਫੌਜੀਆਂ ਨੇ ਹਮਲਾ ਕਰ ਦਿੱਤਾ ਸੀ, ਜਿਨ੍ਹਾਂ ਕੋਲ ਲੋਹੇ ਦੀਆਂ ਤਾਰਾਂ ਵਾਲੇ ਡੰਡੇ ਸੀ ਤੇ ਸਾਡੇ ਤੇ ਉਹਨਾਂ ਨੇ ਪੱਥਰ ਵੀ ਚਲਾਏ। ਸਾਡੇ ਕੋਲ ਕੁਝ ਨਹੀਂ ਸੀ। ਸਾਡੀ ਉਹਨਾਂ ਨਾਲ ਹੱਥੋਂ ਪਾਈ ਹੋਈ ਤੇ ਅਸੀਂ ਮਸੀਂ ਬਚ ਕੇ ਆਏ। ਤੇ ਸੁਰਿੰਦਰ ਸਿੰਘ ਨੇ ਆਪਣੀ ਪਤਨੀ ਨੂੰ ਦੱਸਿਆ ਕਿ ਗੁਰੂ ਦੀ ਬਖਸ਼ੀ ਸ਼੍ਰੀ ਸਾਹਿਬ ਨਾਲ ਉਸਨੇ ਚੀਨੀਆਂ ਦਾ ਟਾਕਰਾ ਕੀਤਾ ਤੇ ਉੱਥੋਂ ਬਚ ਨਿਕਲਿਆ। ਪਰ ਅੱਜ ਸਾਡੇ ਹੀ Sikh ਭਰਾ ਜਿਹੜੇ ਆਪ ਆਪਣੀਆਂ ਫੇਸਬੁੱਕ ਤੇ ਪੋਸਟਾਂ ਪਾ ਕੇ ਆਪਣੇ ਆਪ ਨੂੰ ਅਪਗ੍ਰੇਡ ਕਹਾਉਂਦੇ ਹਨ, ਉਹ ਆਖਦੇ ਨੇ ਅੱਜ ਯੁੱਗ ਬਦਲ ਗਿਆ ਹੈ, ਆਹ ਸ਼੍ਰੀ ਸਾਹਿਬ ਦਾ ਕੀ ਫਾਇਦਾ। ਤੇ ਨਾਲੇ ਇਹ ਵੀ ਕਹਿੰਦੇ ਥੱਕਦੇ ਨਹੀਂ, ਅੱਜ ਵਿਚਾਰਾਂ ਦੀ ਜੰਗ ਹੈ, ਹਥਿਆਰਾਂ ਦੀ ਨਹੀਂ। ਤੇ ਭਾਰਤੀ ਫੌਜ ਦੇ ਜਵਾਨ ਵੀ ਤਾਂ ਸਰਕਾਰ ਦੇ ਕਹੇ ਅਨੁਸਾਰ ਵਿਚਾਰ ਹੀ ਕਰਨ ਗਏ ਸਨ ਤੇ ਨਿਹੱਥੇ ਵੀਹ ਫੌਜੀ ਜਵਾਨ ਮਾਰੇ ਗਏ। ਤੇ ਜਿਹੜੇ Sikh ਵੀਰ ਇਹ ਕਹਿੰਦੇ ਨੇ ਵਿਚਾਰਾਂ ਦੀ ਜੰਗ ਹੈ, ਤਾਂ ਤੁਸੀਂ ਕਿਰਪਾ ਕਰਕੇ ਚੀਨ ਦੇ ਬਾਰਡਰ ਤੇ ਜਾ ਕੇ ਵਿਚਾਰ ਕਿਉਂ ਨਹੀਂ ਕਰਦੇ? ਤੁਸੀਂ ਜਾ ਕੇ ਵਿਚਾਰ ਕਰੋ ਤਾਂ ਜੋ ਤੁਹਾਨੂੰ ਵੀ ਫਿਰ ਪਤਾ ਚੱਲ ਸਕੇ ਵਿਚਾਰਾਂ ਦੀ ਜੰਗ ਹੈ ਜਾਂ ਹਥਿਆਰਾਂ ਦੀ।
ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਦ ਕੋਈ ਸਿੱਖਾਂ ਦੀ ਗੱਲ ਹੁੰਦੀ ਹੈ ਤਾਂ ਭਾਰਤੀ ਹਕੂਮਤ ਦਾ ਮੀਡੀਆ ਸਿੱਖਾਂ ਦੀ ਸੂਰਮਤਾਈ ਦੀ ਗੱਲ ਕਿਉਂ ਨਹੀਂ ਕਰਦਾ? ਮਾਫ਼ ਕਰਨਾ, ਕਿਸੇ ਧਰਮ ਦੇ ਨਾਲ ਵੈਰ ਨਹੀਂ। ਜੇ ਕਿਸੇ ਆਪਣੇ ਹਿੰਦੂ ਵੀਰ ਨੇ ਇਹ ਕੰਮ ਕੀਤਾ ਹੁੰਦਾ ਤਾਂ ਉਸ ਦੀਆਂ ਹੈੱਡਲਾਈਨਾਂ ਮੀਡੀਆ ਵਾਲਿਆਂ ਨੇ ਹਫ਼ਤਾ ਨਹੀਂ ਛੱਡਣੀਆਂ ਸਨ। ਤੁਹਾਨੂੰ ਇੱਕ ਸਵਾਲ ਹੈ ਕਿ ਸਿੱਖਾਂ ਦੀ ਕੁਰਬਾਨੀ ਇਸ ਦੇਸ਼ ਲਈ ਘੱਟ ਹੈ? ਸੱਤ ਸੌ ਵਰ੍ਹਾ ਪੁਰਾਣੇ ਮੁਗਲ ਰਾਜ ਦੀਆਂ ਜੇ ਜੜ੍ਹਾਂ ਹਿਲਾਈਆਂ ਤਾਂ ਕੇਵਲ ਸਿੱਖਾਂ ਨੇ ਹਿਲਾਈਆਂ। ਤੇ ਮੁੜ ਗੋਰਿਆਂ ਤੋਂ ਆਜ਼ਾਦ ਕਰਵਾਉਣ ਲਈ ਫਿਰ ਸਿੱਖਾਂ ਨੇ ਸੀਨੇ 'ਤੇ ਖਾਧੀਆਂ, ਤਰਿਆਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ ਤੇ ਬਾਕੀ ਜਿਹੜੀਆਂ ਬਹੁਗਿਣਤੀ ਕੌਮਾਂ ਨੇ ਉਹਨਾਂ ਸੱਤ ਪਰਸੈਂਟ ਦੇਸ਼ ਦੀ ਆਜ਼ਾਦੀ ਵਿੱਚ ਯੋਗਦਾਨ ਪਾਇਆ ਤੇ ਦੇਸ਼ ਦੀ ਵੰਡ ਮਗਰੋਂ ਬਹੁਗਿਣਤੀ ਨੂੰ ਕੋਸੀਆਂ ਤੇ ਚੁਰਾਸੀ ਵਿੱਚ ਸਿੱਖਾਂ ਦੀ ਪਾਕੰ ਪਾਕ ਜਗ੍ਹਾ 'ਤੇ ਵੀ ਸਰਕਾਰ ਨੇ ਕਹਿਰ ਢੁਆ ਦਿੱਤਾ। ਖੈਰ, ਕੋਈ ਧਰਮ ਜਾਂ ਮਜ਼ਹਬ ਮਾੜਾ ਨਹੀਂ, ਮਾੜੀ ਕੇਵਲ ਤੇ ਕੇਵਲ ਸਰਕਾਰ ਹੈ। ਧਰਮ ਤਾਂ ਕੇਵਲ ਪ੍ਰੇਮ ਕਰਨਾ ਹੀ ਸਿਖਾਉਂਦਾ ਹੈ। ਨਾਲੇ ਸਭ ਤੋਂ ਵੱਡੀ ਗੱਲ, ਲੀਡਰਾਂ ਨੇ ਤਾਂ ਫੇਰ ਇਕੱਠੇ ਹੋ ਜਾਣਾ, ਪਰ ਜਿਹੜੇ ਮਾਵਾਂ ਦੇ ਪੁੱਤ ਸ਼ਹੀਦ ਹੋਏ, ਉਹ ਮਾਵਾਂ ਤਾਂ ਸਦਾ ਹੀ ਆਪਣੇ ਸੋਹਣੇ ਪੁੱਤਰਾਂ ਦੀਆਂ ਯਾਦਾਂ ਵਿੱਚ ਵੈਣ ਪਾਉਂਦੀਆਂ ਰਹਿਣਗੀਆਂ। ਪਰ ਦੇਸ਼ ਦੇ ਮੋਹਤਬਾਰਾਂ ਨੇ ਤਾਂ ਕੁਝ ਹੋਰ ਦਿਨਾਂ ਤੱਕ ਫੇਰ ਉਹੀ ਬਣ ਜਾਣਾ ਜੋ ਪਹਿਲਾਂ ਸਨ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਦੇ ਕੋਲ, ਜਿਹੜੇ ਗੁਰਸਿੱਖ ਨੇ, ਇਹਨਾਂ ਨੂੰ ਕਿਹਾ ਕਿ ਪੰਜ ਸ਼ਾਸਤਰ ਆਪਣੇ ਕੋਲ ਰੱਖਣੇ ਆ: ਕੰਘਾ, ਕੜਾ, ਕੱਛਾ, ਕੇਸ ਤੇ ਕਿਰਪਾਨ। ਤੇ ਇਹ ਚੀਜ਼ਾਂ ਕੋਲ ਰੱਖਣ ਲਈ ਕਹੀਆਂ ਗਈਆਂ ਨੇ ਕਿ ਤੁਸੀਂ ਆਪਣੇ ਕੋਲ ਰੱਖੋ। ਤੇ ਜਿਹੜੀ ਕਿਰਪਾਨ ਹੈ, ਜਿਹੜੀ ਸ੍ਰੀ ਸਾਹਿਬ ਹੈ, ਇਹ ਕਿਤੇ ਵੀ ਤੁਹਾਨੂੰ ਦੁਸ਼ਮਣ ਦੇ ਕੋਲੋਂ ਬਚਾਉਣ ਵਾਸਤੇ ਕੰਮ ਆ ਸਕਦੀ ਏ। ਤੇ ਅੱਜ ਦੀ ਵੀਡੀਓ 'ਚ ਤੁਸੀਂ ਦੇਖਿਆ ਕਿ ਜਦੋਂ ਦੋ ਹਜ਼ਾਰ ਚਾਈਨੀਜ਼ ਸੈਨਿਕਾਂ ਦੇ ਨਾਲ ਜੰਗ ਹੋਈ ਤੇ ਸਰਦਾਰ ਜੀ ਨੇ ਕਿਵੇਂ ਆਪਣੀ ਜਾਨ ਬਚਾਈ ਸ੍ਰੀ ਸਾਹਿਬ ਦੇ ਨਾਲ। ਕਿ ਕਹਿਣ ਦਾ ਮਤਲਬ ਇਹ ਵੇ ਕਿ ਹਥਿਆਰ ਮਰਦ ਦਾ ਜ਼ੇਵਰ ਏ। ਬੰਦੇ ਵਾਸਤੇ ਹਥਿਆਰ ਆਪਣੀ ਜਾਨ ਦੀ ਹਿਫਾਜ਼ਤ ਵਾਸਤੇ ਬਹੁਤ ਜ਼ਰੂਰੀ ਏ। ਤੇ ਦੇਖੋ, ਅੱਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ, ਆਪਣੇ ਗੁਰਸਿੱਖਾਂ ਨੂੰ ਜਿਹੜੇ ਪੰਜ ਸ਼ਾਸਤਰ ਦਿੱਤੇ, ਉਹ ਪੰਜੇ ਦੇ ਪੰਜਾਂ ਦੇ ਵਿੱਚੋਂ ਕੋਈ ਨਾ ਕੋਈ ਕੰਮ ਆਂਦਾ ਹੈ। ਅੱਜ ਗੱਲ ਕਰੀਏ ਕਿਰਪਾਨ ਦੀ, ਤੇ ਹਰ ਗੁਰਸਿੱਖ ਕੋਲ ਕਿਰਪਾਨ ਹੋਣੀ ਚਾਹੀਦੀ ਏ, ਕੱਛਾ ਹੋਣਾ ਚਾਹੀਦਾ ਹੈ, ਕੜਾ ਹੋਣਾ ਚਾਹੀਦਾ ਹੈ, ਕੇਸ ਹੋਣੇ ਚਾਹੀਦੇ ਨੇ, ਕੰਘਾ ਹੋਣਾ ਚਾਹੀਦਾ ਹੈ। ਇਹ ਪੰਜ ਚੀਜ਼ਾਂ ਇਨਸਾਨ ਵਾਸਤੇ ਬੜੀਆਂ ਅਹਿਮ ਨੇ, ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ, ਆਪਣੇ ਗੁਰਸਿੱਖਾਂ ਨੂੰ ਦੱਸੀਆਂ ਨੇ। ਤੇ ਤੁਹਾਡਾ ਇਸ ਵੀਡੀਓ ਤੇ ਕਿੰਨਾ ਕੁ ਬਲੀਵ ਹੈ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ।